ਇਹ ਆਪਣੇ ਸਾਡੇ ਕੋਲ ਕੱਲ ਪਰਵਿੰਦਰ ਸਿੰਘ ਸਨ of Jasvir Singh, ਇਹ Nawanshahr ਦੇ ਨੇ। ਇਹਨਾਂ ਨੇ ਇੱਕ ਸਾਡੇ ਕੋਲ ਪਰਚਾ ਦਰਜ ਕਰਾਇਆ ਸੀਗਾ ਵੀ ਇਹਨਾਂ ਦੇ ਜਿਹੜੀ ਮਾਲਕ ਦੀ ਕੋਠੀ ਸੀਗੀ, ਉਹਦੇ ਵਿੱਚ 14/6/25 ਨੂੰ ਦਿਨ ਨੂੰ ਕੋਈ ਉਹਦੇ ਕੋਠੀ ਦੇ ਵਿੱਚ ਭੰਨ ਤੋੜ ਕਰ ਗਿਆ ਤੇ ਉਹਨਾਂ ਦੀਆਂ ਟੂਟੀਆਂ ਵਗੈਰਾ ਲਾਹ ਕੇ ਲੈ ਗਿਆ ਚੋਰੀ ਕਰਕੇ। ਕੁਛ ਸ਼ਰਾਬ ਦੀ ਸੀਗੀ, ਕੋਈ ਬ੍ਰਾਂਡ ਬਾਹਰਲੇ ਸੀਗੇ, ਉਹ ਚੋਰੀ ਹੋ ਗਏ ਸੀਗੇ। ਇਹ ਫਿਰ ਕੱਲ ਸਾਡੇ ਕੋਲ ਪਰਚਾ ਦਰਜ ਕਰਾਇਆ ਸੀਗਾ ਤੇ ਇਹਦੇ ਤੇ ਅਸੀਂ ਫੌਰੀ ਜਿਹੜੀ ਕਾਰਵਾਈ ਕਰਦੇ, ਜਿਹੜੇ ਇਹਦੇ ਮੁਕੱਦਮੇ ਦੇ ਦੋਨੇ ਦੋਸ਼ੀ ਨੇ, ਇੱਕ ਜਸਵੀਰ ਸਿੰਘ ਪੁੱਤਰ ਗੁਰਮੇਲ ਸਿੰਘ ਹੈ, ਬਸੀ ਗੁਲਾਮ ਹੁਸੈਨ, ਤੇ ਇੱਕ ਹੈਗਾ ਕਮਲਜੀਤ ਸਿੰਘ ਕਮਲੂ ਸਨ of Amarjit ਹੈ, ਇਹ ਹੈਗਾ ਬਸੀ ਕਿੱਕਰਾਂ। ਇਹ ਦੋਨੇ ਬਸੀਆਂ ਜਿਹੜੀਆਂ ਸਦਰ ਹੁਸ਼ਿਆਰਪੁਰ ਦੇ ਵਿੱਚ ਪੈਂਦੀਆਂ ਤੇ ਸਦਰ ਹੁਸ਼ਿਆਰਪੁਰ ਦੇ ਦੋਨੇ ਪਿੰਡ ਨੇ। ਇਹਨਾਂ ਦੋਨਾਂ ਨੂੰ ਗ੍ਰਿਫਤਾਰ ਕਰ ਲਿਆ। ਗ੍ਰਿਫਤਾਰ ਕਰਕੇ ਇਹਨਾਂ ਨੂੰ ਅਸੀਂ ਅੱਜ ਕੋਰਟ ਦੇ ਵਿੱਚ ਪੇਸ਼ ਕੀਤਾ। ਪੇਸ਼ ਕਰਕੇ ਇੱਕ ਦਿਨ ਦਾ ਪੁਲਿਸ ਰਿਮਾਂਡ ਲਿਆ ਤੇ ਇਹਨਾਂ ਦੇ ਕੋਲੋਂ ਜਿਹੜਾ ਚੋਰੀ ਕੀਤਾ ਸਮਾਨ ਜਿਹੜਾ ਉਹ ਜਲਦੀ ਬਰਾਮਦ ਕਰਾ ਲਵਾਂਗੇ ਅਸੀਂ।
ਸਰ, ਇਹਨਾਂ ਚੋਰਾਂ ਦੀ ਪਹਿਚਾਣ ਕਿੱਦਾਂ ਹੁੰਦੀ ਹੈ ਜੀ?
ਇਹਨਾਂ ਚੋਰਾਂ ਦੀ ਥੋੜਾ ਜਿਹਾ ਤਾਂ ਜਿਹੜੇ CCTV footage ਸਾਡੇ ਕੋਲ ਆਏ ਸੀਗੇ, ਫੁਟੇਜ ਅਸੀਂ ਫਿਰ ਸ਼ੇਅਰ ਕੀਤੇ ਕਾਫੀ ਲੋਕਾਂ ਦੇ ਨਾਲ, ਕੁਝ ਟੈਕਨੀਕਲੀ ਤੌਰ ਤੇ ਵੀ ਅਸੀਂ ਦੇਖਿਆ ਉਹਦਾ, ਤੇ ਉਸ ਤੋਂ ਇਹਨਾਂ ਦੀ ਪਹਿਚਾਣ ਹੋ ਗਈ ਸੀ।
ਤੇ ਸਰ, ਇਹ ਹੁਸ਼ਿਆਰਪੁਰ ਏਰੀਏ ਦੇ?
ਇਹ ਹੁਸ਼ਿਆਰਪੁਰ ਏਰੀਏ ਦੇ। ਪਹਿਲਾਂ ਵੀ ਚੋਰੀ ਦੇ ਇਹਨਾਂ ਦੇ ਮੁਕੱਦਮੇ ਤਿੰਨ ਤਿੰਨ ਚਾਰ ਚਾਰ ਮੁਕੱਦਮੇ ਦੋਨਾਂ ਤੇ ਹੈਗੇ ਨੇ। ਇਹ ਚੋਰੀਆਂ ਪਹਿਲਾਂ ਵੀ ਕਰਦੇ ਆ, ਜੇਲ੍ਹ ਜਾਏ ਤਿੰਨ ਚਾਰ ਵਾਰ ਪਹਿਲਾਂ ਵੀ, ਹੁਣ ਇਹ ਜ਼ਮਾਨਤ ਤੇ ਆਏ ਹੋਏ ਨੇ।
ਸਰ, ਫਿਰ ਇਹਨਾਂ ਨੂੰ ਹੁਸ਼ਿਆਰਪੁਰ ਏਰੀਏ ਜਾ ਕੇ ਫੜਿਆ ਗਿਆ ਜੀ?
ਹਾਂ, ਇਹਨਾਂ ਨੂੰ ਹੁਸ਼ਿਆਰਪੁਰ ਏਰੀਏ 'ਚ ਫੜਿਆ।
ਮਤਲਬ ਬੜੇ ਐਫਰਟ ਕਰਨੇ ਪਏ ਪੁਲਿਸ ਨੂੰ, ਬੜੇ ਐਂਗਲਸ ਤੋਂ ਕੰਮ ਕੀਤਾ ਹੋਣਾ।
ਇਹਦੇ ਵਿੱਚ ਕੁਝ ਟੈਕਨੀਕਲੀ ਗੱਲਾਂ, ਕੁਝ ਇਨਵੈਸਟੀਗੇਸ਼ਨ ਨਾਲ ਸੰਬੰਧਿਤ ਹੁੰਦੀਆਂ, ਆਪਾਂ ਸ਼ੇਅਰ ਨਹੀਂ ਕਰ ਸਕਦੇ, ਤੇ ਉਸ ਤਰੀਕੇ ਨਾਲ ਇਹਨਾਂ ਨੂੰ ਫੜਿਆ।
ਚਲੋ ਸਰ, ਇਹ ਵੱਡੀ ਪ੍ਰਾਪਤੀ ਹੈ, ਸ਼ਲਾਘਾ ਬਣਦੀ ਹੈ Nawanshahr ਪੁਲਿਸ ਦੀ, ਸਿਟੀ ਪੁਲਿਸ ਦੀ।
ਇਸ ਤਰ੍ਹਾਂ ਜਿੱਦਾਂ ਜਦੋਂ ਤੱਕ ਇਹ ਫੜੇ ਨਹੀਂ ਜਾਂਦੇ, ਉਦੋਂ ਤੱਕ ਇਹ ਵਾਰਦਾਤ ਕਰਦੇ ਨੇ। ਉਹਨਾਂ ਨੂੰ ਫੜਾਂਗੇ, ਇਹਨਾਂ ਨੂੰ 2-3 ਮਹੀਨੇ ਜੇਲ੍ਹ ਦੇ ਵਿੱਚ ਲੱਗਣਗੇ, ਠੀਕ ਰਹੇਗਾ। ਇਸ ਤੋਂ ਪਹਿਲਾਂ ਵੀ ਅਸੀਂ ਜਿਹੜੇ ਉਹ ਬਾਲੀਆਂ ਲਾਹੁੰਦੇ ਸੀਗੇ, ਉਹ ਵੀ ਗੈਂਗ ਫੜਿਆ ਸੀਗਾ। ਉਹ ਵੀ ਜਿਸ ਦਿਨ ਦੇ ਉਹਨਾਂ ਨੂੰ ਅਸੀਂ ਜੇਲ੍ਹ ਭੇਜਿਆ, ਇਹਨਾਂ ਨੂੰ ਕਰੀਬ ਉਹਨਾਂ ਨੂੰ ਮਹੀਨਾ ਹੋ ਗਿਆ, ਉਸ ਦਿਨ ਤੋਂ ਕੋਈ ਵਾਰਦਾਤ ਬਾਲੀਆਂ ਵਾਲੀ ਹੋਈ ਨਹੀਂ। ਮਤਲਬ ਕੁਛ ਇਹਨਾਂ ਦਾ ਕੰਮ ਹੀ ਹੈ ਵੀ ਆ ਕੇ ਜਦੋਂ ਵੀ ਬਾਹਰ ਆਉਂਦੇ ਇਹੀ ਕੰਮ ਸ਼ੁਰੂ ਕਰ ਦਿੰਦੇ ਆ।
ਸਰ, ਇਹ ਜਿਹੜੇ ਦੋ ਨੌਜਵਾਨ ਫੜੇ ਆ ਜੀ, ਇਹ ਕਿਸੇ ਗੈਂਗ ਨਾਲ ਤਾਲੁਕ ਰੱਖਦੇ ਆ ਕਿ ਆਪ ਹੀ ਇੰਡੀਵਿਜੂਅਲੀ ਕਰਦੇ ਸੀ?
ਨਹੀਂ, ਗੈਂਗ ਨਾਲ ਕੰਮ ਨਹੀਂ ਤਾਲੁਕ ਰੱਖਦੇ, ਆਪਸ ਵਿੱਚ ਇਹਨਾਂ ਦੀ ਹੈਗੀ ਯਾਰੀ ਦੋਸਤੀ, ਨਸ਼ਾ ਕਰਦੇ ਨੇ, ਨਸ਼ੇੜੀ ਨੇ।
ਸਰ, ਇਹ Nawanshahr ਏਰੀਏ 'ਚ ਕਿੱਦਾਂ ਸਰਗਰਮ ਹੋ ਗਏ ਜੀ?
ਅਸਲ ਵਿੱਚ ਇਹ ਆਪਣੇ ਰਾਜਾ ਸਾਹਿਬ ਮਜਾਰਾ ਹੈ, ਉੱਥੇ ਮੇਲਾ ਦੇਖਣ ਆਏ ਸੀਗੇ। ਉੱਥੇ ਮੇਲਾ ਦੇਖਣ ਆਉਣ ਤੋਂ ਬਾਅਦ ਇੱਧਰ ਹੋ ਗਏ। ਇਹਨਾਂ ਨੂੰ ਇਹ ਹੁੰਦਾ ਥੋੜਾ ਦੂਰ ਤੋਂ ਕਰਾਂਗੇ, ਟਰੇਸ ਨਾ ਹੋਣਗੇ, ਆਪਣੇ ਇਲਾਕੇ ਦੇ ਵਿੱਚ ਆਮ ਲੋਕ ਪਹਿਚਾਣ ਹੋ ਜਾਂਦੇ, ਫਿਰ ਥੋੜਾ ਦੂਰ ਇਸ ਕਰਕੇ ਆ ਗਏ ਵੀ ਚਲੋ ਇੱਧਰ ਕਰ ਦਈਏ। ਇਸ ਦਿਨ ਇੱਕ ਕੋਠੀ ਹੋਰ ਚੋਂ ਵੀ ਟੂਟੀਆਂ ਲਾਹੀਆਂ ਸੀ, ਦੋ ਕੋਠੀਆਂ 'ਚ ਵਾਰਦਾਤ ਕੀਤੀ ਸੀ।
ਟੂਟੀਆਂ ਲਾਹ ਕੇ ਸਰ ਕਬਾੜੀਆਂ ਨੂੰ ਵੇਚਦੇ?
ਇਸ ਤੋਂ ਬਾਅਦ ਇਹ ਕੁਆੜੀਆਂ ਨੂੰ ਵੇਚ ਦਿੰਦੇ ਆ ਫਿਰ ਕੁਆੜੀਏ।
ਸਰ, ਉਸ ਐਂਗਲ ਤੇ ਵੀ ਕੰਮ ਕੀਤਾ ਜਾਏਗਾ?
ਬਿਲਕੁਲ, ਉਸ ਐਂਗਲ ਤੇ ਦੇਖ ਰਹੇ ਜੀ। ਨਹੀਂ, ਕੁਆੜੀਆ ਜਿਹੜਾ ਹੈਗਾ ਨਹੀਂ, ਕੁਆੜੀਆ ਹੁਸ਼ਿਆਰਪੁਰ ਹੈ, ਉਹਨੂੰ ਦਿੱਤੇ ਆ, ਉੱਥੇ ਮੇਰੀ ਟੀਮ ਗਈ ਓ ਆ ਤੇ ਉਹ ਰਿਕਵਰ ਕਰ ਲਾਂਗੇ ਅਸੀਂ।
ਸਰ, ਬਹੁਤ ਬਿਹਤਰੀਨ ਕੰਮ ਕਰ ਰਹੀ ਹੈ ਤੁਹਾਡੀ ਟੀਮ। ਜਿਵੇਂ ਤੁਸੀਂ ਪਹਿਲਾਂ ਕਿਹਾ ਕਿ ਉਹ ਜਿਹੜਾ ਪਤੀ ਪਤਨੀ ਦਿਓਰ ਵਾਲਾ ਗਰੋਹ ਸੀ, ਉਹ ਵੀ ਤੁਸੀਂ ਕਾਬੂ ਕੀਤਾ। ਹੁਣ ਇਹਨਾਂ ਨੂੰ ਵੀ ਬੜੇ ਐਫਰਟ ਲੱਗੇ ਹੋਣੇ ਆ, Nawanshahr ਚੋਰੀ ਕਰਕੇ ਇਹ ਆਪਣੇ ਏਰੀਏ 'ਚ ਭੱਜ ਗਏ, ਫਿਰ ਵੀ ਤੁਸੀਂ ਕਾਬੂ ਕੀਤੇ ਆ ਜੀ, ਬਹੁਤ ਸ਼ਲਾਘਾ ਬਣਦੀ।
ਬਿਲਕੁਲ, ਇਹਦੇ ਵਿੱਚ ਇੱਕ CCTV footage ਸਾਡੇ ਕੋਲ ਜ਼ਿਆਦਾ ਵਧੀਆ ਆ ਗਈ ਸੀਗੀ। ਉਹ ਫੁਟੇਜ ਦੇ ਸਿਰ ਦੇ ਉੱਤੇ ਅਸੀਂ ਫਿਰ ਇਹਦੇ ਹੁਸ਼ਿਆਰਪੁਰ ਵੀ ਮੈਂ ਉੱਧਰ ਰਿਹਾ, ਮੈਂ ਆਪਣੇ ਸਾਰੇ ਗਰੁੱਪਾਂ 'ਚ ਸ਼ੇਅਰ ਕੀਤਾ ਸੀਗਾ, ਥੋੜੀ ਉਹਨਾਂ ਦੀ ਮਦਦ ਦੇ ਨਾਲ ਟਰੇਸ ਹੋ ਗਏ ਨੇ।
ਚਲੋ ਸਰ, ਬਹੁਤ ਸ਼ਲਾਘਾ ਬਣਦੀ ਹੈ।
Thank you ਜੀ, thank you.
ਇਨ ਸਰ, ਸ਼ਰਾਬ ਦਾ ਕੀ ਕੀਤਾ ਜੀ?
ਸ਼ਰਾਬ ਇਹਨਾਂ ਨੇ ਪੀ ਲਈ ਹੈ ਵੈਸੇ, ਪਰ ਉਹ ਤਿੰਨ, ਕਿਉਂਕਿ ਇਸ ਕੰਮ ਨੂੰ ਮਹੀਨਾ ਕੁ ਹੋ ਗਿਆ, ਮਹੀਨੇ ਦੇ ਵਿੱਚ ਸ਼ਰਾਬ ਤਾਂ ਪੀ ਲਈ ਹੈ।
ਸਰ, ਵੇਚੀ ਹੈ ਕਿ ਜਿਵੇਂ ਉਹ ਜਿਨ੍ਹਾਂ ਦੀ ਚੋਰੀ ਹੋਈ ਸੀ ਸ਼ਰਾਬ, ਉਹ ਕਹਿੰਦੇ ਸੀ ਕਿ ਸਾਰੀ ਸੀਲਡ ਸੀਗੀ, ਖੁੱਲੀ ਹੈ, ਲੈ ਕੇ ਨਹੀਂ ਗਏ?
ਨਹੀਂ, ਅਜੇ ਉਹਦੀ ਇਨਵੈਸਟੀਗੇਸ਼ਨ ਚੱਲਦੀ ਹੈ, ਕਿਸ ਤਰ੍ਹਾਂ ਦੀ ਸੀ ਉਹ ਥੋੜ੍ਹੀ, ਹਲੇ ਕੱਲ੍ਹ ਹੀ ਮੁਕੱਦਮਾ ਦਰਜ ਕੀਤਾ।
ਠੀਕ ਹੈ।
ਉਹ ਕਰ ਲਾਂਗੇ ਅੱਗੇ।